ਮਕਾਮ ਦਾ ਖਿਡਾਰੀ ਆਓ ਤਿਆਰ ਬਰ ਤਿਆਰ ਹੈ, ਟੱਕਰ ਦੇਖਣ ਵਾਲੀ ਹੈ, ਛੱਕੇ ਮਾਰਨੇ ਪੈਣੇ ਹੈ। ਆਓ ਸਾਹਮਣੇ ਵੇਖਾਂਗੇ, ਫੇਰ ਗੱਲ ਟਿਕਾਣੇ ਲੱਗਣੀ ਹੈ।
ਲਓ ਸਾਹਮਣੇ ਗੱਲ ਫੇਰ ਟਿਕਾਣੇ ਲੱਗਣੀ ਪੈਂਦੀ ਬਾਲ ਇਧਰਲੇ ਪਾਸੇ ਅਜੇ ਆ ਨਹੀਂ ਚੱਲਿਆ। ਭਾਈ ਜਿਹੜੇ ਜਿਹੜੇ ਰਘਬੀਰ ਨੂੰ ਪਿਆਰ ਕਰਦੇ ਕਿ ਤਾੜੀ ਦੇ ਮਾਰ ਕੇ ਦੱਸੋ ਜਰਾ। ਇੱਥੇ ਰੱਖ ਦੁਨੀਆ ਪਿਆਰ ਕਰਦੀ ਹੈ ਔਰ ਚਰਚੇ ਹੁੰਦੇ ਆ ਔਰ ਕੁਲਦੀਪ ਦੇ, ਹਰਵੀਰ ਦੇ, ਤਰਸੇਮ ਦੇ, ਜੋਬਨ ਦੇ, ਅਰਸ਼ ਦੇ ਚਰਚੇ, ਨਿਸ਼ਾਨ ਦੇ ਚਰਚੇ, ਭਿੰਦੇ ਦੇ। ਬਾਲ ਪਾਉਣ ਲਈ ਫੇਰ ਮੁੰਡਾ ਵਾਧਾ ਹੈ।
ਆਓ ਸਾਹਮਣੇ ਕਹਿੰਦੇ ਵੇਖਾਂਗੇ, ਬਾਲ ਪਾਉਣ ਲਈ ਫਿਰ ਖਿਡਾਰੀ ਤਿਆਰ ਹੋਏ। ਪੈ ਗਈ ਬਾਲ ਮੇਰੇ ਵੀਰੋ। ਆਓ ਢੋਲਿਆ ਬੜਾ ਫੜਨੀਆਂ ਪੈਣੀਆਂ ਵੇ। ਇਹ ਢੋਲਾ ਮੇਰੇ ਮਿੱਤਰੋ ਆਕੇ ਵੱਡੀ ਟਰਾਈ ਕੀਤੀ ਹੈ, ਕੱਦ ਭਾਵੇਂ ਸਬਸਿਡੀ ਸਿਲੰਡਰ ਵਰਗਾ ਹੈ।
ਲਓ ਸਾਹਮਣੇ ਢੋਲੇ ਨੇ ਪਹਿਲੀ ਭਰਤੀ ਵੇਖੀ ਨਾ ਐਕਸੀਲੈਂਟ ਮਾਰਿਆ ਤੇ ਜਦੋਂ ਕੱਦ ਚੈੱਕ ਕੀਤਾ ਤੇ ਦੋ ਢਾਈ ਇੰਚ ਦਾ ਫਰਕ ਰਹਿ ਗਿਆ ਤੇ ਢੋਲਾ ਨਹੀਂ ਤੇ ਅੱਜ ਨੂੰ ਕਿਸੇ ਬਾਰਡਰ ਤੇ ਡਿਊਟੀ ਕਰਦੇ ਹੋਣਾ ਸੀਗਾ। ਲਓ ਸਾਹਮਣੇ ਬਾਲ ਕਦੇ ਪੈਂਦੀ ਹੈ, ਹੁਣ ਇਹ ਪੱਕੀ ਡਿਊਟੀ ਜਿਹੜੀ ਹੈ ਉਹ ਕਹਿੰਦੇ ਵਿਕਟਾਂ ਦੇ ਪਿੱਛੇ ਵਿਕਟ ਕੀਪਿੰਗ ਕਰਦਾ ਹੈ। ਲਓ ਸਾਹਮਣੇ ਮੁੰਡਾ ਕਦੇ ਤਿਆਰ ਹੈ, ਪਿੱਛੇ ਖੜਾ ਐਚ ਡੀ ਐਫ ਸੀ ਵਾਲਾ, ਇੱਕ ਦਿਨ ਚ ਕਦੇ ਤੇਰਾਂ ਚੌਦਾਂ ਸੌ ਕਿਲੋਮੀਟਰ ਮੋਟਰਸਾਈਕਲ ਪਰ ਆ ਤੇਰੇ ਬੜਾ ਕੋ ਸੋਚੀ ਬੈਠਾ ਹੈ।
ਆਹ ਤਾਂ ਬਾਲੇ ਫਿਊਚਰ ਪਲਾਨ ਬਣਾਈ ਬੈਠਾ ਮੇਰੇ ਮਿੱਤਰੋ। ਔਰ ਇਧਰਲੇ ਪਾਸੇ ਫੈਸਲੇ ਵੱਡੇ ਨੇ, ਇਹ ਬੰਦਾ ਕਹਿੰਦੇ ਸਿੰਗਾਪੁਰ ਵਾਲਾ।
ਲਓ ਸਾਹਮਣੇ ਬੰਦਾ ਸਿੰਗਾਪੁਰ ਵਾਲਾ ਹੈ ਕਿ ਕਦੇ ਕਹਿੰਦੀ ਸੀ ਤੇਰੇ ਬਿਨਾ ਫਿਊਚਰ ਨਹੀਂ ਮੇਰਾ, ਅੱਜ ਕੱਲ ਕਮਲੀ ਮੈਨੂੰ ਆਪਣਾ ਪਾਸਟ ਦੱਸਦੀ ਹੈ। ਇਹ ਆ ਕਹਿੰਦੇ ਭਿੰਦਾ ਮੇਰੇ ਮਿੱਤਰੋ। ਪਰ ਸਾਹਮਣੇ ਬਾਲ ਮੇਸ਼ੀ ਦੀ ਪੈਂਦੀ ਆ।
ਆਓ ਮੇਚੀ ਮੇਰੇ ਮਿੱਤਰੋ, ਸ਼ਿੰਦਰ ਪ੍ਰਧਾਨ ਨੇ ਆਪ ਤਾੜੀਆਂ ਮਾਰੀਆਂ ਉਹਦੇ, ਉਹਨੂੰ ਪਤਾ ਹੈ ਇਹ ਮੈਚ ਤਕੜਾ ਮੇਰੇ ਵੀਰੋ, ਜਿਹੜੀ ਜਿੱਤ ਗਈ ਸੈਮੀ ਦੇ ਵਿੱਚ ਜਾਵੇਗੀ। ਦੋ ਤੋਂ ਬਾਅਦ ਫਾਈਨਲ, ਕੁੱਲ ਮਿਲਾ ਕੇ ਤੋਂ ਬਾਅਦ ਜਿਹੜੇ ਤਿੰਨ ਮੈਚ ਹੋਣਗੇ ਮੇਰੇ ਵੀਰੋ। ਆਹ ਕੋਲੀ ਕੁਲਦੀਪ ਸਿੰਘ, ਆਹ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ।
ਲਓ ਸਾਹਮਣੇ ਕਹਿੰਦੇ ਕੁਲਦੀਪ ਸਿੰਘ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਇਹਨੂੰ ਦੁਨੀਆ ਕਹਿੰਦੇ ਮੇਛੀ ਦੇ ਨਾਂ ਤੇ ਜਾਣਦੀ ਹੈ। ਇਧਰਲੇ ਪਾਸੇ ਸੋਹਣਾ ਸ਼ਾੜ ਮੁੰਡੇ ਮਕਾਮ ਵਾਲੇ ਦੂਰੀ ਤੈਅ ਕਰਕੇ ਆਇਆ। ਕੱਲ ਮੇਛੀ ਦੇ ਬੱਲੇ ਬੱਲੇ ਕਰਾਏ, ਕੱਲ ਹਰਵੀਰ ਨੇ ਬੱਲੇ ਬੱਲੇ ਕਰਾਏ, ਪਰ ਅੱਜ ਮਿੱਲਰ ਨੇ ਕਹਿੰਦੇ ਆਹ ਦੁਨੀਆ ਨਚਾਈ ਹੈ। ਅੱਜ ਕਹਿੰਦੇ ਨਿਸ਼ਾਨ, ਅੱਜ ਕਹਿੰਦੇ ਆ ਰਾਜਦੀਪ ਨੇ ਬੱਲੇ ਬੱਲੇ ਕਰਾਈ ਹੈ। ਹਾਲ ਪੈਂਦਾ ਮੁੰਡਾ ਫੇਰ ਤਿਆਰ ਬਰ ਤਿਆਰ ਹੈ।
ਆਓ ਸਾਹਮਣੇ ਪੈ ਗਈ ਬਾਲ ਫੇਰ। ਆਹ ਆਓ ਸੋਹਣੀ ਬਾਲ। ਕਿੰਨੇ ਹੋ ਗਏ ਬਾਈ? ਕਿੰਨੇ?
ਉਨਤਾਲੀ, ਉਨਤਾਲੀ,
ਉਨਤਾਲੀ,
ਪੰਤਾਲੀ ਜਾਂ ਉਨਤਾਲੀ?
ਉਨਤਾਲੀ, ਉਨਤਾਲੀ।
ਉਨਤਾਲੀ ਹੋ ਗਏ ਆ।
ਲੈਦਰ ਤੇ ਵੀ ਕਦੇ ਆ ਮੁੰਡੇ ਨੂੰ ਬੈਸਟ ਬਾਲਰ ਬਣਦਾ ਕਦੇ ਖਿਤਾਬ ਹਾਸਲ ਹੋਇਆ ਹੈ। ਇਹ ਹੈ ਨਿਸ਼ਾਨ ਸਵਰਗਵਾਸੀ ਬਾਬਾ ਬੋਹੜ ਸਿੰਘ ਦਾ ਕਦੇ ਪੋਤਾ ਮੇਰੇ ਨੂੰ ਬਾਲ ਪਾਉਣ ਲਈ ਵਾਧਾ ਹੋਇਆ ਹੈ। ਇਧਰਲੇ ਪਾਸੇ ਜੋਧ ਆ।
ਲਓ ਲਓ, ਆਓ ਮਾਰ ਦੋ ਤਾੜੀਆਂ ਮੇਰੇ ਮਿੱਤਰੋ। ਆਓ ਫਤਿਹ ਦੇ ਪਾਪਾ ਜੀ ਬੱਲੇ ਬੱਲੇ ਕਰਾ ਰਹੇ ਆ, ਫਤਿਹ ਦੇ ਪਾਪਾ ਜੀ ਆ ਬੱਲੇ ਬੱਲੇ ਕਰਾ ਰਹੇ ਆ। ਇੱਕ ਵੱਡੀ ਫਕੜ ਦਾ ਕਹਿੰਦੇ ਆ ਪਤਨ ਕਰਤਾ ਮੁੰਡਿਆਂ ਨੇ, ਇਹ ਕਮਾਲ ਕਰਤੀ ਮੇਰੇ ਵੀਰੋ। ਸਿਰੇ ਦੀ ਟੱਕਰ ਹੈ ਬਾਈ ਸ਼ਿੰਦਰ ਪ੍ਰਧਾਨ ਦਾ।
ਲਓ ਸਾਹਮਣੇ ਵੇਖ ਲਾ ਲੈ ਵੀ ਉਸਤਾਦਾ, ਸਭ ਤੋਂ ਵੱਧ ਚੀਕਾਂ ਵੀ ਫਤਿਹ ਮਾਰਦਾ ਨੂੰ ਪਤਾ ਵੀ ਘਰ ਦਾ ਕੰਮ ਆ, ਡਾਕਟਰ ਵੀ ਘਰ ਦਾ, ਦਵਾਈ ਵੀ ਘਰੇ ਆਉਣੀ ਆ, ਜੇ ਕਿਤੇ ਗਲਾ ਖਰਾਬ ਹੋ ਗਿਆ। ਲਓ ਸਾਹਮਣੇ ਪੈਂਦੀ ਬਾਲ ਇੱਕ ਹੋਰ।
ਏ ਕਿੰਨੇ ਵਾਲਾ ਵੀ ਸ਼ੇਰਿਆ? ਛੇ ਰਨ ਦੇ ਵਾਧੇ ਟਰਾਈ ਕੀਤੀ ਸੀ ਮੁੰਡੇ ਨੇ, ਆਓ ਗੋਪੀ ਨੇ ਮੇਰੇ ਮਿੱਤਰੋ, ਔਰ ਸਾਹਮਣੇ ਛੇ ਰਨ ਦੇ ਵਾਧੇ ਜਿਹੜੇ ਕਰਦੇ ਆ ਮੇਰੇ ਵੀਰੋ। ਰਾਣੇ ਪ੍ਰਧਾਨ ਦਾ ਵੀ ਧੰਨਵਾਦ ਹੈ, ਰਾਣਾ ਦਵਾਈ ਵਾਲਾ ਵੀਰ ਸਾਡਾ, ਰਾਣਾ ਕਹਿੰਦੇ ਇਟਲੀ ਤੇ ਨਾਨਕ ਦੇ ਅਰਸ਼ ਪੁਰਤਗਾਲ ਜੋਬਨ ਵਰਗੇ ਵੀਰ ਸਾਡੇ, ਬਹੁਤ ਵੱਡਾ ਧੰਨਵਾਦ ਹੈ। ਹੈਗੀ ਗੱਲ ਫੇਰ ਇੱਧਰ
ਬੱਲੇ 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 ਕਰਾਤੀ ਮੁੰਡੇ ਨੇ, ਦੋ ਛੱਕੇ ਲਗਾਤਾਰ ਮਾਰਤੇ ਉਸਤਾਦਾ ਖਿਡਾਰੀ ਨੇ।
ਲਓ ਸਾਹਮਣੇ ਵੇਖਾਂਗੇ ਮੇਰੇ ਵੀਰੋ, ਕੰਮ ਕਰੇਗਾ। ਆਓ ਸਾਹਮਣੇ ਫੇਰ ਫੇਰ ਆਓ ਸਾਹਮਣੇ।